ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁੱਖ ਗਿੱਲ ਮੋਗਾ, ਸੂਬਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ। ਸੋ ਅੱਜ ਜਿਹੜੀ ਕੰਗਨਾਂ ਰਨੌਤ ਦੀ ਫਿਲਮ ਰਿਲੀਜ਼ ਹੋਣ ਜਾ ਰਹੀ ਸੀ ਐਮਰਜੈਂਸੀ, ਉਹਦਾ ਅਸੀਂ ਮੋਹਾਲੀ ਦੇ ਵਿੱਚ ਮੋਹਾਲੀ ਵਾਕ ਜਿਹੜਾ ਮਾਲ ਬਣਿਆ ਹੋਇਆ, ਉਹਦੇ ਵਿੱਚ ਅਸੀਂ ਵਿਰੋਧ ਕੀਤਾ। ਸਾਡੀ ਜਥੇਬੰਦੀ ਕੌਮੀ ਇਨਸਾਫ ਮੋਰਚਾ ਅਤੇ ਐਸਜੀਪੀਸੀ ਸ਼੍ਰੋਮਣੀ ਕਮੇਟੀ ਵੱਲੋਂ ਇਹ ਫਿਲਮ ਦਾ ਪੂਰੇ ਪੰਜਾਬ ਦੇ ਵਿੱਚ ਵਿਰੋਧ ਕੀਤਾ ਗਿਆ ਔਰ ਕਿਸਾਨ ਜਥੇਬੰਦੀਆਂ ਵੱਲੋਂ ਵੀ ਪੂਰੇ ਪੰਜਾਬ ਦੇ ਵਿੱਚ ਵਿਰੋਧ ਕੀਤਾ ਗਿਆ। ਤਾਂ ਕੰਗਨਾਂ ਰਨੌਤ ਦਾ ਇੱਕ ਬਿਆਨ ਆਇਆ, ਕਹਿੰਦੀ ਕਿ ਮੈਂ ਚੰਡੀਗੜ੍ਹ ਪੜ੍ਹਦੀ ਰਹੀ ਹਾਂ ਤੇ ਸਿੱਖ ਕੌਮ ਨੂੰ ਬਹੁਤ ਨੇੜੇ ਤੋਂ ਦੇਖਿਆ। ਬੀਬਾ ਜੀ, ਜੇ ਤੁਸੀਂ ਸਿੱਖ ਕੌਮ ਨੂੰ ਨੇੜੇ ਤੋਂ ਦੇਖਿਆ ਹੁੰਦਾ ਤਾਂ ਤੁਸੀਂ ਇਹ ਕਦੇ ਵੀ ਫਿਲਮ ਐਮਰਜੈਂਸੀ ਜਿਹੜੀ ਸਿੱਖਾਂ ਦੇ ਖਿਲਾਫ ਨਹੀਂ ਸੀ ਬਣਾਉਣੀ, ਕਿਉਂਕਿ ਉਹਦੇ ਵਿੱਚ ਤੁਸੀਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਕਿਰਦਾਰ ਨੂੰ ਨੈਗੇਟਿਵ ਦਿਖਾ ਕੇ ਉਹਨਾਂ ਦਾ ਜਿਹੜਾ ਕਿਰਦਾਰ ਹੈ ਇੱਕ ਆਮ ਵਿਅਕਤੀ ਤੋਂ ਕਰਵਾਇਆ। ਸੋ ਸਿੱਖ ਕੌਮ ਦੇ ਵਿੱਚ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਂਦਾ ਕਿ ਸਾਡੇ ਗੁਰੂਆਂ ਦਾ ਜਾਂ ਸਾਡੇ ਸੰਤ ਮਹਾਂਪੁਰਸ਼ਾਂ ਦਾ ਜਾਂ ਸਾਡੇ ਸ਼ਹੀਦਾਂ ਦਾ ਕੋਈ ਆਮ ਵਿਅਕਤੀ ਕਿਰਦਾਰ ਕਰੇ। ਸੋ ਇਸ ਕਰਕੇ ਤੁਸੀਂ ਕਹਿ ਰਹੇ ਹੋ ਕਿ ਮੇਰੇ ਇਹ ਫਿਲਮ ਤੇ ਟਿੱਪਣੀਆਂ ਜਾਣਬੁੱਝ ਕੇ ਹੋ ਰਹੀਆਂ ਨੇ। ਸੋ ਜਿੰਨੀਆਂ ਵੀ ਟਿੱਪਣੀਆਂ ਪੰਜਾਬ ਦੇ ਵਿੱਚ ਹੋਈਆਂ, ਇਹ ਜਾਇਜ਼ ਹੋਈਆਂ ਨੇ। ਤੁਸੀਂ ਕਹਿ ਰਹੇ ਹੋ ਕਿ ਮੇਰਾ ਸ਼ੋਸ਼ਣ ਕੀਤਾ ਜਾ ਰਿਹਾ, ਇਹ ਮੇਰੇ ਨਾਮ ਨੂੰ ਬਦਨਾਮ ਕੀਤਾ ਜਾ ਰਿਹਾ। ਸੋ ਜੇ ਤੁਸੀਂ ਸਿੱਖ ਪੰਥ ਨੂੰ ਨੇੜੇ ਤੋਂ ਦੇਖਿਆ ਹੁੰਦਾ ਤੇ ਤੁਸੀਂ ਕਦੇ ਵੀ ਸਿੱਖਾਂ ਦੇ ਖਿਲਾਫ ਇਹ ਐਮਰਜੈਂਸੀ ਫਿਲਮ ਨਹੀਂ ਸੀ ਬਣਾਉਣੀ। ਸੋ ਇਸ ਕਰਕੇ ਬੀਬਾ ਜੀ, ਤੁਹਾਡੀ ਫਿਲਮ ਨਾ ਤਾਂ ਅਸੀਂ ਚੱਲਣ ਦਿੱਤੀ ਹੈ ਤੇ ਨਾ ਹੀ ਚੱਲਣ ਦੇਵਾਂਗੇ। ਜੋ ਮਰਜ਼ੀ ਹੋ ਜੇ, ਪੰਜਾਬ, ਭਾਰਤ, ਵਿਦੇਸ਼ਾਂ ਦੇ ਵਿੱਚ ਜਿੱਥੇ ਜਿੱਥੇ ਵੀ ਸਿੱਖ ਸੰਗਤਾਂ ਬੈਠੀਆਂ ਨੇ, ਇਹ ਜਿਹੜੀ ਐਮਰਜੈਂਸੀ ਫਿਲਮ ਆ ਉਸ ਦਾ ਅਸੀਂ ਡਟ ਕੇ ਵਿਰੋਧ ਕਰਾਂਗੇ। ਅੱਜ ਵੀ ਕੀਤਾ, ਪਿੱਛੇ ਵੀ ਕੀਤਾ ਸੀਗਾ। ਜਦੋਂ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਬਿਆਨ ਦਿੱਤਾ ਸੀ ਤਾਂ ਉਹਦਾ ਐਕਸ਼ਨ ਦਾ ਰਿਐਕਸ਼ਨ ਜਿਹੜਾ ਉਹ ਅਸੀਂ ਉਦੋਂ ਵੀ ਤੁਹਾਨੂੰ ਜਵਾਬ ਦਿੱਤਾ ਸੀ ਕਿ ਤੁਹਾਨੂੰ ਜ਼ਿਆਦਾ ਤਜਰਬਾ, ਤੁਸੀਂ ਚੰਡੀਗੜ੍ਹ ਦੇ ਵਿੱਚ ਪੜ੍ਹੇ ਹੋ, ਪਰ ਤੁਸੀਂ ਸਿੱਖ ਕੌਮ ਦੇ ਨੇੜੇ ਹੋ ਕੇ ਨਹੀਂ ਦੇਖਿਆ। ਤੁਸੀਂ ਨੈਗੇਟਿਵ ਪੁਆਇੰਟ ਆ ਜਿਹੜੇ ਉਹਨਾਂ ਨੂੰ ਨੇੜੇ ਹੋ ਕੇ ਦੇਖਦੇ ਰਹੇ ਹੋ। ਹਾਲਾਂਕਿ ਜੇ ਤੁਸੀਂ ਸਿੱਖ ਪੰਥ ਨੂੰ ਨੇੜਿਓਂ ਦੇਖਿਆ ਹੁੰਦਾ ਤੇ ਤੁਹਾਡੀ ਜੁਰਤ ਨਾ ਪੈਂਦੀ ਕਿ ਇਦਾਂ ਦੀ ਫਿਲਮ ਬਣਾ ਕੇ ਜਿਹੜਾ ਸਿੱਖਾਂ ਨੂੰ ਜਾਂ ਸਿੱਖੀ ਨੂੰ ਢਾਹ ਲਾਉਂਦੇ। ਸੋ ਇਸ ਕਰਕੇ ਦੇਸ਼ ਵਾਸੀਆਂ ਨੂੰ ਵੀ ਬੇਨਤੀ ਆ ਤੇ ਵਿਦੇਸ਼ਾਂ ਦੇ ਵਿੱਚ ਵਸਦੇ ਸਿੱਖਾਂ ਨੂੰ ਵੀ ਬੇਨਤੀ ਆ ਕਿ ਐਮਰਜੈਂਸੀ ਫਿਲਮ ਜਿਹੜੀ ਆ ਉਹ ਬਿਲਕੁਲ ਸਿੱਖੀ ਦੇ ਤੇ ਸਿੱਖਾਂ ਦੇ ਖਿਲਾਫ ਬਣਾਈ ਗਈ ਆ। ਉਸ ਦਾ ਅਸੀਂ ਡਟ ਕੇ ਵਿਰੋਧ ਕਰਾਂਗੇ, ਤੁਸੀਂ ਵੀ ਡਟ ਕੇ ਵਿਰੋਧ ਕਰੋ। ਇਹ ਫਿਲਮ ਆ ਜਿਹੜੀ ਨਾ ਪੰਜਾਬ, ਨਾ ਭਾਰਤ, ਨਾ ਵਿਦੇਸ਼ਾਂ ਦੇ ਵਿੱਚ ਕਿਤੇ ਵੀ ਨਹੀਂ ਚੱਲਣ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।